ਉਹ ਕਹਿੰਦੀ ਆ ਕਿ ਮੋਰ੍ਹਾ ਕਿੱਦਾਂ ਬੰਦ ਕਰਨਾ ਹੈ, ਤੁਸੀਂ ਮੇਰੇ ਤੋਂ ਸਿੱਖਣਾ ਵਾ। ਤੁਹਾਨੂੰ ਨਹੀਂ ਪਤਾ ਮੋਰ੍ਹਾ ਕਿੱਦਾਂ ਕਰਨਾ ਬੰਦ। ਉੱਥੇ ਬੰਨ੍ਹ ਜਿਹੇ ਤੇ ਖੜ੍ਹੇ ਹੋ ਕੇ ਅਖੇ ਇੱਕ ਬੋਰੀ ਲੈਣੀ ਆ, ਉਸ ਬੋਰੀ ਦੇ ਵਿੱਚ ਰੇਤਾ ਭਰਨੀ ਆ, ਫਿਰ ਉਸ ਬੋਰੀ ਨੂੰ ਐ ਘੁਮਾ ਕੇ ਤੇ ਮੋਰੇ ਦੇ ਵਿੱਚ ਠੁੱਸ ਦੇਣਾ ਹੈ, ਠੁੱਸ ਦੇਣਾ। ਅੱਧੇ ਬੰਦੇ, ਜਿੱਦਾਂ ਅਸਰਾਨੀ ਨਹੀਂ ਸੀ ਇੱਕ ਕਲਾਕਾਰ ਬਣਿਆ ਸੀ ਸ਼ੋਲੇ ਫਿਲਮ 'ਚ, ਅੱਧੇ ਬੰਦੇ ਇੱਧਰਲੇ ਪਾਸੇ ਚੱਲ ਜਾਓ, ਅੱਧੇ ਬੰਦੇ ਇੱਧਰਲੇ ਚੱਲ ਜਾਓ, ਐਵੇਂ ਹੀ। ਅਖੇ ਅੱਧੇ ਬੰਦੇ ਮੋਰੇ 'ਚ ਠੁੱਸਣ ਲਈ ਐ ਨੂੰ ਚੱਲ ਜਾਓ, ਅੱਧੇ ਜਿਹੜੇ ਐ ਨੂੰ ਲੰਘ ਜਾਓ। ਬਾਬਾ ਜੀ, ਬਹੁਤਾ ਹੀ ਪਾਣੀ ਆ ਚੱਲਿਆ ਵਾ। ਓ ਨਲਾਇਕੋ, ਇਹ ਪਾਣੀ 2023 ਚ ਵੀ ਆਇਆ ਸੀਗਾ। ਕਮਲਿਓ, ਕਮਲਿਓ, 88 ਚ ਪੂਰਾ ਰਿਕਾਰਡਡ ਆ ਔਰ 2023 ਵਿੱਚ ਸਾਰੇ ਪੰਜਾਬ ਦੇ ਕੱਲੇ ਕੱਲੇ ਥਾਂ ਤੋਂ ਜਿੱਥੇ ਧੁੱਸੀ ਬੰਨ੍ਹ ਟੁੱਟਿਆ, ਉਹਦਾ ਪੰਜਾਬ ਸਰਕਾਰ ਦੇ ਕੋਲ ਪੁਖਤਾ ਰਿਕਾਰਡ ਹੈ। 3-4 ਮਹੀਨੇ ਪਹਿਲਾਂ ਭਗਵੰਤ ਮਾਨ ਦੀ ਸਰਕਾਰ ਮੀਟਿੰਗ ਸੱਦਦੀ, ਪਹਿਲਾਂ ਜਿਹੜੇ ਕਮਜ਼ੋਰ ਪੁਆਇੰਟ ਸੀਗੇ ਉਹਨਾਂ ਨੂੰ ਸਾਰੇ ਧੁੱਸੀ ਬੰਨ੍ਹ ਨੂੰ ਮਜ਼ਬੂਤ ਕਰਦੀ, ਸਾਰੇ ਦਰਿਆਵਾਂ ਦੀ ਡੀਸਿਲਟਿੰਗ ਦਾ ਪ੍ਰਬੰਧ ਕਰਦੀ, ਸਾਰੀਆਂ ਵਹੀਆਂ ਤੇ ਨਹਿਰਾਂ ਦੇ ਵਿੱਚ ਜਿੱਥੇ ਅੜਿੱਕੇ ਪਏ ਹੋਏ ਨੇ, ਜਿੱਦਾਂ ਸਾਡੇ ਢਿਲਵਾਂ ਦੇ ਪੁਲ ਜੀਟੀ ਰੋਡ ਦੇ ਉੱਤੇ ਥੱਲੇ ਅੜਿੱਕਾ ਪਿਆ, ਜਿਹਦੇ ਕਰਕੇ ਆਹ ਨੰਗਲ ਦਾ ਸਾਰਾ ਇਲਾਕਾ ਜਿਹੜਾ ਬੈਕ ਮਾਰ ਕੇ ਪਾਣੀ ਆਉਂਦਾ ਸੀਗਾ। ਕਿਸੇ ਨੇ ਕੋਈ ਫਲੱਡ ਪ੍ਰੋਟੈਕਸ਼ਨ ਵਰਕਸ ਦੀ ਮੀਟਿੰਗ ਨਹੀਂ ਕੀਤੀ। ਇੱਕ ਇਹਨਾਂ ਦੀ ਕੋਈ ਮਾਣੂਕੇ ਐਮਐਲਏ ਅੱਜ ਉਹ ਜਿੱਦਾਂ ਬੋਰਾ ਨਹੀਂ ਹੁੰਦਾ ਆਪਣਾ ਖਾਦ ਦਾ, ਉਹ ਬੋਰੇ ਨੂੰ ਸਿਰ 'ਚ ਪਾ ਕੇ ਐਵੇਂ ਹੀ, ਤੁਹਾਨੂੰ ਕੀ ਚਾਹੀਦਾ, ਤੁਹਾਨੂੰ ਕੀ ਚਾਹੀਦਾ। ਅੱਛਾ, ਇੱਕ ਇਹਨਾਂ ਦਾ ਲਾਲਜੀਤ ਭੁੱਲਰ, ਦੇਖੋ ਕਿੱਡੀ ਹੋਛੀ ਹਰਕਤ ਹੈ। ਗਰੀਬ ਆਦਮੀ ਇਕੱਠੇ ਹੋਏ ਹੋਏ ਨੇ, ਚਲੋ ਗਰੀਬਾਂ ਦੀ ਤਾਂ ਮਜਬੂਰੀ ਆ, ਉਹਨਾਂ ਨੂੰ 50,000 ਦੀ ਦੱਥੀ ਕੱਢ ਕੇ 500 500, ਤੈਨੂੰ ਵੀ ਦੇਣਾ ਬੀਬੀ, ਤੈਨੂੰ ਵੀ ਦੇਣਾ। ਕੀ ਇਹ ਫਲੱਡ ਰਿਲੀਫ ਹੈ? Flood relief is a complete package by the Government of India, one package, and second package is by the Government of Punjab. ਇਹਦੀ ਤਿਆਰੀ ਅੱਜ ਤੋਂ ਇਹਨਾਂ ਨੂੰ 4-6 ਮਹੀਨੇ ਪਹਿਲਾਂ ਰੱਖਣੀ ਚਾਹੀਦੀ ਸੀ। ਅਗਰ ਹੜ੍ਹ ਆ ਗਿਆ ਤੇ ਅਸੀਂ ਪਸ਼ੂਆਂ ਦੇ ਵਾਸਤੇ ਕੀ ਸਾਡੇ ਕੋਲ ਐਮਰਜੈਂਸੀ ਹੈਲਪ ਆ, ਜਿਹੜੇ ਗਰੀਬਾਂ ਦੇ ਘਰ ਡਿੱਗਣਗੇ ਉਹਦੇ ਵਾਸਤੇ ਕੀ ਐਮਰਜੈਂਸੀ ਹੈਲਪ ਆ, ਜਿਹੜੀਆਂ ਫਸਲਾਂ ਖਰਾਬ ਹੋਣਗੀਆਂ ਉਹਦੇ ਵਾਸਤੇ ਤੁਰੰਤ ਅਸੀਂ ਕੀ ਸਪੋਰਟ ਕਰ ਦਿੰਦੇ ਆ? ਕੁਝ ਨਹੀਂ ਕਰ ਸਕੇ। ਬਸ ਐਵੇਂ ਆ ਲੱਲਾ ਭੱਬਾ ਆ ਵੀਡੀਓ ਬਣਾਤੀ, ਭਗਵੰਤ ਮਾਨ ਨੇ ਕਿਸੇ ਦੇ ਗਲ ਲੱਗ ਕੇ ਰੋ ਲਿਆ, ਕਿਸੇ ਥੱਲੇ ਭੁੰਜੇ ਰੱਖ ਕੇ ਰੋਟੀ ਲੈ ਲਈ। ਕੀ are these flood affected measures? ਇੱਕ ਗੱਲ ਨਾ ਕੱਲ੍ਹ ਮਨਿੰਦਰਜੀਤ ਸਿੱਧੂ ਨੇ ਬੜੀ ਤਕੜੀ ਐਕਸਪੋਜ਼ ਕਰਤੀ ਆ। ਜਿਹੜਾ ਕੇਜਰੀਵਾਲ ਤੇ ਸਿਸੋਡੀਆ, ਉਹ 3 ਹਫ਼ਤਿਆਂ ਦੇ ਪੰਜਾਬ ਨਹੀਂ ਵੜੇ ਜੀ। ਨਾ ਸਾਡੇ ਪ੍ਰਾਈਮ ਮਿਨਿਸਟਰ ਨੇ ਟਵੀਟ ਕੀਤਾ, ਨਾ ਕਿਸੇ ਨੈਸ਼ਨਲ ਮੀਡੀਆ ਨੇ ਪੰਜਾਬ ਵੱਲ ਕੋਈ ਝਾਤ ਹੀ ਮਾਰੀ ਵੀ 18-19 ਜ਼ਿਲ੍ਹੇ ਹੜ੍ਹ 'ਚ ਡੁੱਬ ਗਏ ਨੇ, ਕਿਸੇ ਨੇ ਨਹੀਂ ਦਿਖਾਇਆ। ਤੇ ਕੇਜਰੀਵਾਲ 3 ਹਫ਼ਤਿਆਂ ਦਾ ਕੇਜਰੀਵਾਲ ਤੇ ਸਿਸੋਡੀਆ ਪੰਜਾਬ ਨਹੀਂ ਵੜੇ। ਹੁਣ ਪਤਾ ਲੱਗਿਆ ਮਨਿੰਦਰਜੀਤ ਸਿੰਘ ਸਿੱਧੂ ਨੇ, ਲੋਕ ਟੀਵੀ ਵਾਲੇ ਨੇ ਕਿਹਾ, ਮੈਂ ਵੀ ਟਵੀਟ ਕੀਤਾ, ਮੇਰੇ ਟਵਿੱਟਰ ਐਕਸ ਤੇ ਜਾ ਕੇ ਦੇਖ ਸਕਦੇ ਹੋ, ਕਿ ਜਿੱਦਣ ਇਹਨਾਂ ਦੀ ਤਰੀਕ ਸੀਗੀ ਸ਼ਰਾਬ ਘੁਟਾਲੇ ਦੀ ਦਿੱਲੀ PMLA court ਵਿੱਚ। ਇਹਨਾਂ ਨੇ ਦੇਖਿਆ ਯਾਰ, ਸ਼ਰਾਬ ਘੁਟਾਲੇ ਵਿੱਚ ਜਾਵਾਂਗੇ, ਉੱਥੇ ਪ੍ਰੋਸੀਡਿੰਗ ਅੱਗੇ ਵਧੇਗੀ, ਗਵਾਹੀਆਂ ਚੱਲਣਗੀਆਂ, ਦੋ ਕੰਮ ਕਰ ਲੈਂਦੇ ਆ, ਉਧਰ ਪਾ ਦਿੰਦੇ ਆ ਐਗਜ਼ੈਂਪਸ਼ਨ ਕਿ ਪੰਜਾਬ ਦੇ ਵਿੱਚ ਫਲੱਡਸ ਆਏ ਹੋਏ ਨੇ ਤੇ ਪੰਜਾਬ ਦੇ ਬਹਾਨੇ ਅਸੀਂ ਉਹ ਤਰੀਕ ਉੱਥੋਂ ਲੈ ਲੈਂਦੇ। ਐਗਜ਼ੈਂਪਸ਼ਨ ਲਈ ਆ ਮਿੱਥ ਕੇ। ਇਹਨਾਂ ਨੂੰ ਪੁੱਛੋ, ਤੁਸੀਂ 3 ਹਫ਼ਤੇ ਜਦੋਂ ਦਾ 20-25 ਦਿਨ ਦਾ ਪਾਣੀ ਦਰਿਆਵਾਂ 'ਚ ਚੜ੍ਹ ਗਿਆ, ਤੁਸੀਂ ਪਹਿਲਾਂ ਕਿਉਂ ਨਹੀਂ ਆਏ? ਸਿਰਫ ਆਪਣੀ ਕੋਰਟ ਦੀ ਕਾਰਵਾਈ ਦੀ ਅਦਾਲਤ ਤੋਂ ਸ਼ਰਾਬ ਘੁਟਾਲੇ 'ਚ ਬਚਣ ਵਾਸਤੇ ਤੁਸੀਂ ਪੰਜਾਬ ਨਾਲ ਐਡਾ ਵੱਡਾ ਕੋਝਾ ਮਜ਼ਾਕ ਕਰ ਸਕਦੇ ਹੋ ਯਾਰ? ਐਡੇ ਵੱਡੇ ਲੈਵਲ ਦੇ ਫਰਾਡ ਬੰਦੇ ਤੁਸੀਂ ਨਿਕਲ ਆਏ ਹੋ। ਤੁਸੀਂ ਪੰਜਾਬ ਦੇ ਨਾਲ, ਮਤਲਬ ਪੰਜਾਬ ਦੇ ਲੋਕਾਂ ਨੂੰ ਸਮਝਦੇ ਕੀ ਹੋ ਤੁਸੀਂ? ਪੰਜਾਬ ਦੇ ਲੋਕਾਂ ਨੂੰ ਤੁਸੀਂ ਕੋਈ ਮੂਰਖ ਲੋਕ ਸਮਝਦੇ ਹੋ? ਆ ਜਿੰਨੇ ਸਾਡੇ ਇੱਥੇ ਖੜੇ ਤੇ ਬਾਹਰ ਦੁਨੀਆ ਭਰ ਤੋਂ ਲੈ ਕੇ ਜਿਹੜੇ ਸਾਡੇ ਨੌਜਵਾਨ, ਉਹਨਾਂ ਦੀ ਇੱਕ ਵਾਰੀ ਸਪਿਰਿਟ ਤਾਂ ਦੇਖੋ ਕੇਜਰੀਵਾਲ ਸਾਹਿਬ, ਅਸੀਂ ਮਰ ਤਾਂ ਸਕਦੇ ਹਾਂ। ਔਰ ਬਹੁਤ ਸੋਹਣਾ ਇੱਕ ਜਥੇਦਾਰ ਨੇ ਕਿਹਾ, ਉਹ ਕਹਿੰਦਾ, ਕੇਜਰੀਵਾਲ ਕਹਿੰਦਾ ਵਾ ਅਖੇ ਹਮ ਦਿੱਲੀ ਮੇਂ ਸੇ ਰਾਸ਼ਨ ਇਕੱਠਾ ਕਰਕੇ ਰਾਸ਼ਨ ਦਿੱਤਾ। ਅਸੀਂ ਨਹੀਂ ਲੈਣਾ ਹੈ ਕੇਜਰੀਵਾਲ ਦਾ ਰਾਸ਼ਨ, ਅਸੀਂ ਵੀ ਨਹੀਂ ਲੈਣਾ, ਤੁਹਾਨੂੰ ਦੱਸਤਾ। ਇਹ ਸਾਡਾ ਰਾਈਟ ਆ। ਪੰਜਾਬ ਦੇ ਲੋਕ ਆ ਜਿੰਨੇ ਇੱਥੇ ਖੜੇ ਆ, ਛੋਟੇ ਤੋਂ ਛੋਟਾ ਗਰੀਬ ਆਦਮੀ ਛੋਟੇ ਤੋਂ ਛੋਟੀ ਚੀਜ਼ ਵਾਸਤੇ ਟੈਕਸ ਭਰਦਾ ਵਾ। ਇਹ ਅਹਿਸਾਨ ਹੈ ਸਾਡੇ ਤੇ ਕੋਈ? ਇਹ ਕੋਈ ਅਹਿਸਾਨ ਮੰਗ ਰਹੇ ਅਸੀਂ ਕਿ ਸਾਨੂੰ ਜੀ ਹੜ੍ਹਾਂ ਵਿੱਚ ਸਾਡੀ ਮਦਦ ਕਰੋ? It is our right. ਅਸੀਂ ਇਸ ਦੇਸ਼ ਦੇ ਇਕੁਅਲ ਪਾਰਟਨਰਸ ਆ। ਅਸੀਂ ਟਰੈਕਟਰ ਮਸ਼ੀਨਰੀ ਲੈਂਦੇ ਆ, ਅਸੀਂ ਕੋਈ ਸੰਦ ਬਣਾਉਂਦੇ ਆ, ਅਸੀਂ ਸਾਬਣ ਤੇਲ ਲੈਂਦੇ ਆ, ਅਸੀਂ ਰਾਸ਼ਨ ਲੈਂਦੇ ਆ। ਹਰ ਗੱਲ ਵਿੱਚ GST ਤੋਂ ਲੈ ਕੇ, ਵੈਟ ਤੋਂ ਲੈ ਕੇ, ਸੇਲ ਟੈਕਸ ਤੋਂ ਲੈ ਕੇ, ਪਤਾ ਨਹੀਂ ਕਿੰਨੇ ਟੈਕਸ ਦੁਨੀਆ ਜਹਾਨ ਦੇ ਇਸ ਦੇਸ਼ ਵਿੱਚ ਦਿੰਦੇ ਆ। ਤੇ ਸਾਨੂੰ ਕੇਜਰੀਵਾਲ ਤੇ ਉਹ ਕਹਿੰਦੇ ਨੇ ਕਿ ਅਸੀਂ ਦਿੱਲੀਓਂ ਸਮਾਨ ਇਕੱਠਾ ਕਰਕੇ ਲਿਆ ਕੇ ਤੁਹਾਨੂੰ ਦਿਆਂਗੇ ਰਾਹਤ। ਲੱਖ ਦੀ ਲਾਨਤ ਯਾਰ। ਔਰ ਦੋਨੋਂ ਸਰਕਾਰਾਂ ਫੇਲ ਹੋਈਆਂ ਨੇ। ਚਲੋ ਹੁਣ ਮੰਨਣ ਜਾਂ ਨਾ ਮੰਨਣ, ਐਵੇਂ ਬਹਾਨੇ ਬਣਾਈ ਜਾਣਗੇ। ਅੱਛਾ, ਜਿੱਥੇ ਜਾ ਰਹੇ ਨੇ, ਇਹ ਸਾਰਾ ਸਕ੍ਰਿਪਟਡ ਡਰਾਮਾ ਵਾ। ਕੇਜਰੀਵਾਲ ਤੇ ਸਿਸੋਡੀਏ ਨੂੰ ਤੇ ਭਗਵੰਤ ਮਾਨ ਨੂੰ ਕਹੋ ਕਿ ਇੱਕ ਵਾਰ ਰੈਂਡਮਲੀ ਜਿੱਥੇ ਇਕੱਠ ਆ ਲੋਕਾਂ ਦਾ, ਉਹਨਾਂ ਦੇ ਵਿੱਚ ਜਾ ਕੇ ਦਿਖਾ ਦੇਣ। ਭਾਵੇਂ ਸਿਕਿਉਰਿਟੀ ਲੈ ਆਇਓ ਆਪਣੀ, ਜ਼ੈਡ ਵੀ ਲੈ ਆਇਓ, ਕੋਈ ਗੱਲ ਨਹੀਂ। ਇੱਕ ਵਾਰੀ ਲੋਕਾਂ ਦੇ ਵਿੱਚ ਵੜ ਕੇ, ਇਹ ਤਾਂ ਸਿਰਫ ਆਪਣੀ ਪਾਰਟੀ ਦੇ ਬੰਦੇ ਲੈ ਆਉਂਦੇ ਨੇ, ਉਹਨਾਂ ਦੇ ਨਾਲ ਖੜ ਕੇ ਇੱਕ ਐਵੇਂ ਵੀਡੀਓ ਬਣਾਉਣੀ ਹੁੰਦੀ ਆ, ਔਰ ਗਲ ਲੱਗ ਕੇ ਐਵੇਂ ਰੋ ਲਿਆ, ਜਿੱਦਾਂ ਮੈਂ ਉਦੋਂ ਸਮਝਾਇਆ ਸੀਗਾ, ਤੇ ਪੈਸੇ ਜਿਹੜੇ ਹੈਗੇ ਆ ਉਹ ਲੋਕਾਂ ਨੂੰ ਦਿਖਾਉਣਾ ਕਿ ਅਸੀਂ ਬਹੁਤ ਕੰਮ ਕਰ ਰਹੇ ਆ। ਸੋ ਬੜੀ ਬਦਕਿਸਮਤੀ ਆ ਪੰਜਾਬ ਦੀ, ਬੜੀ ਲੋਕਾਂ ਨੇ ਉਮੀਦ ਨਾਲ ਵੋਟ ਪਾਈ ਸੀ ਯਾਰ। ਔਰ ਡਾਕਟਰ ਗਾਂਧੀ ਦੀ ਗੱਲ ਸੁਣੋ।